ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਮਾਘੀ ਦਾ ਦਿਨ ਹੈ, ਮਤਲਬ ਲੋਹੜੀ ਤੋਂ ਅਗਲੇ ਦਿਨ ਅੱਗੇ, ਤੇ ਭਾਈ ਸਾਹਿਬ ਠੰਡ ਜੀ ਹੋ ਗਈ ਹੈ। ਤੇ ਆ ਤੁਸੀਂ ਪਹਿਲਾਂ ਮੇਰੀ ਨਵੀਂ ਕੋਟੀ ਚੈੱਕ ਕਰਕੇ ਦੱਸੋ ਕਿਵੇਂ ਦੀ ਲੱਗ ਰਹੀ ਹੈ। ਪੂਰਾ ਐ ਬੰਦ ਗਲੇ, ਕਿਉਂਕਿ ਠੰਡ ਚ ਐਵੇਂ ਦੀ ਪਾਈ ਦੀ ਹੈ, ਤੇ ਲੈ ਲਈ ਆਪਾਂ। ਤੇ ਬਾਈ ਤੁਹਾਨੂੰ ਦਿਖਾਉਂਦੇ ਅੱਜ ਸਵੇਰੇ। ਤੇ ਪਹਿਲਾਂ ਤਾਂ ਜਿੱਥੇ ਰਾਤ ਨੂੰ ਆਪਾਂ ਭੁੱਗਾ ਬਾਲ ਕੇ ਹਟੇ ਸੀਗੇ। ਜੇ ਤੁਸੀਂ ਕੱਲ੍ਹ ਦਾ Vlog ਨਹੀਂ ਦੇਖਿਆ, ਜਰੂਰ ਦੇਖਿਓ ਬਾਬਿਓ ਜਾ ਕੇ। ਬਾਕੀ ਤੁਸੀਂ ਚੈੱਕ ਕਰੋ ਸਵੇਰ ਦਾ ਇੰਤਜ਼ਾਮ ਜੋ ਕਿ ਮੇਨ ਹੁੰਦਾ। ਮੈਂ ਉੱਤੇ ਆ ਗਿਆ, ਵੀਡੀਓ ਬਣਾਉਣੀ ਸੀ ਤਾਂ ਕਰਕੇ ਕਿ ਰੋਸ਼ਨੀ ਜੀ ਹੋਵੇ। ਦੁੱਧ ਦਾ ਗਲਾਸ ਆਹ, ਖਿਚੜੀ ਜਿਹੜੀ ਕਿ ਮਤਲਬ ਖਾਂਦੇ ਆ ਹਨਾ, ਇਹ ਤੇ ਆਪਣਾ ਤੁਹਾਨੂੰ ਪਤਾ ਹੀ ਆ। ਦਹੀਂ ਨਹੀਂ ਜੰਮਿਆ, ਪਤਾ ਕੀ ਜੋ ਚੱਕਰ ਹੋਇਆ, ਠੰਡ ਜ਼ਿਆਦਾ ਸੀ, ਦਹੀਂ ਜੰਮਿਆ ਹੀ ਨਹੀਂ। ਤੇ ਆਹ ਤੁਸੀਂ ਚੈੱਕ ਕਰੋ ਖਜੂਰ ਬਾਈ, ਆਹ ਹਾ ਕਿਆ ਬਾਤ ਹੈ। ਇਹਦੇ ਲਈ ਵੇਟ ਕਰਦੇ ਸੀ ਅਗਲੇ ਦਿਨ ਦਾ, ਹੈਂ ਸਾਨੂੰ ਘਰਦਿਆਂ ਦੇ ਅਗਲੇ ਦਿਨ ਹੀ ਖਾਈਦੀ, ਠੀਕ ਹੈ। ਤੇ ਉਹ ਫਿਰ ਅਸੀਂ ਵੇਟ ਕਰਕੇ ਹੁਣ ਖਾਂਦੇ ਇੱਕ ਕਰਕੇ ਸਾਰਾ ਕੁਝ। ਵੈਸੇ ਤੇ ਖਿਚੜੀ ਮੈਂ ਸਵੇਰੇ ਹੀ ਛੇਤੀ ਖਾ ਲਈ ਸੀ ਥੋੜ੍ਹੀ ਜਿਹੀ, ਕਿਉਂਕਿ ਘਰਦਿਆਂ ਦੇ ਕਿ ਪਹਿਲਾਂ ਬੰਦੇ ਨੂੰ ਖਵਾਈ ਦੀ। ਤੇ ਫਿਰ ਮੈਂ ਸਵੇਰੇ ਉੱਠਦੇ ਇੱਕ ਚਮਚ ਖਾ ਲਿਆ ਸੀਗਾ। ਹੁਣ ਮੈਂ ਤਿਆਰ ਸ਼ਿਆਰ ਹੋ ਕੇ ਹੁਣ ਮੈਂ ਖਾਣ ਲੱਗਾ, ਟੇਸਟ ਕਰੀਏ। ਸਵਾਦ ਆ। ਦਹੀਂ ਹੁੰਦਾ ਹੋਰ ਜ਼ਿਆਦਾ ਸਵਾਦ ਹੁੰਦੀ, ਪਰ ਦਹੀਂ ਜੰਮਿਆ ਨਹੀਂ ਗਿਆ ਖਾਧਾ। ਮੇਨ ਜੋ ਕੰਮ ਹੈ ਨਾ ਉਹ ਤੇ ਆਹ ਹੈ ਖਜੂਰ ਦਾ। ਹੂੰ ਹੂੰ ਕਿਆ ਬਾਤ, ਬਹੁਤ ਸਵਾਦ ਹੈ ਬਹੁਤ। ਮੈਂ ਹੁਣ ਚਲੋ ਮੈਂ ਖਜੂਰ ਖਾਣਾ, ਫਿਰ ਤੁਹਾਨੂੰ ਮਿਲਦਾ। ਤਾਂ ਯਾਰ ਮੈਂ ਤਾਂ ਨਾ ਖਜੂਰਾਂ ਖਾਣ ਦਾ ਸੀਗਾ, ਇੱਕ ਹੋਰ ਲੈ ਲਈਏ, ਥੱਲੇ ਲਿਆ ਕੇ ਆਪਾਂ ਤੇ ਨਾਲ ਦੇ ਕੋਠੇ ਆ ਗਏ ਹਾਂ। ਗੁੱਡੀ ਡਿੱਗੀ ਲੱਭੀ ਆਪਾਂ ਨੂੰ, ਠੀਕ ਆ, ਫਿਰ ਅਸੀਂ ਚਲੋ ਡਾਵਾਂਗੇ। ਬਾਕੀ ਮਾਘੀ ਦੇ ਵੀ ਤੁਹਾਨੂੰ ਜਿਵੇਂ ਪਤਾ ਹੀ ਹੈ, ਗੁੱਡੀ ਗੁੱਡੀ ਉੱਡਦੀ ਆ ਬਾਬਾ ਹਨਾ। ਹੋ ਗਈਆਂ ਸਟਾਰਟ ਬਾਰਾਂ ਵਜੇ। ਇਹਦੀ ਵਿਚਾਰੇ ਦੀ ਅੜ ਗਈ ਹੈ। ਉਹ ਕੌਣ ਆ? ਹਾਂ, ਇੱਧਰ ਚੈੱਕ ਕਰੋ ਇਹਨਾਂ ਗੁੱਡਾ। ਉਹ ਅੰਕਲ ਨੂੰ ਗੁੱਡੀ ਗੁੱਡੀ ਅੜੀ, ਗੁੱਡੀ ਅੜੀ।
ਆ ਫੜ ਲਾ ਜਾਨ ਗੁੱਡੀ।
ਮੇਰੀ ਨਹੀਂ ਹੈ, ਮੇਰੀ ਨਹੀਂ ਹੈ,
ਮੇਰੀ ਤਾਂ ਧੌਣ ਵੱਢ ਦੇਣ ਲੱਗੀ।
ਮੇਰੀ ਨਹੀਂ ਹੈ ਭਾਈ।
ਨਹੀਂ ਨਹੀਂ, ਮੈਂ ਓਦਾਂ ਕਹਿੰਦਾ ਫੜ ਲਾ।
ਆਹੋ ਆਵੇ ਆ ਗਿਆ ਉਸੇ ਜਿੰਨਾ ਫੜਨੀ ਭੱਜੇ ਆਉਂਦੇ ਅਗਲੇ। ਨਹੀਂ ਭਾਈ, ਇਹ ਵੀ ਇਹ ਵੀ ਔਖਾ ਹੀ ਆ ਅੱਜ ਕੱਲ। ਡੋਰ ਖਿੱਚਣੀ ਚਾਹੀਦੀ, ਡੋਰ ਵਾਪਸ।
ਜੀ ਯਾਰ ਫਿਰ ਕੀ, ਕੱਲ ਇੱਥੇ ਮੱਥੇ ਤੇ ਸੀ ਤੇ ਅੱਜ ਧੌਣ ਲੱਗੀ।
ਉਹ ਨਹੀਂ, ਖਿੱਚਣੀ ਚਾਹੀਦੀ ਡੋਰ ਜਿਹਦੀ ਹੁੰਦੀ, ਵਾਪਸ ਖਿੱਚਣੀ ਚਾਹੀਦੀ ਆ। ਉਹ ਯਾਰ ਉਹ ਪਤਾ ਨਹੀਂ ਕਿਹੜਾ ਸੀ ਗੱਡੀ ਦੇ ਵਿੱਚ ਹੋਰ ਬੜਾ ਲਾ ਕੇ ਸਪੀਕਰ ਜਿਹਾ, ਤੇ ਉਹ ਡੋਰ ਨਾਲ ਅੜ ਗਿਆ ਪੈਰ। ਲਾ ਕੇ ਸਪੀਕਰ ਤਾਂ ਮੈਨੂੰ ਆਵਾਜ਼ਾਂ ਮਾਰਦੇ ਵਲੌਗਰ ਸਾਹਿਬ, ਵਲੌਗਰ। ਮੈਂ ਪਛਾਣਿਆ ਨਹੀਂ ਵੈਸੇ ਯਾਰ, ਜੇ ਕੋਈ ਜਾਣ ਪਛਾਣਦਾ ਸੀ ਤਾਂ ਬੜਾ ਗੁੱਸਾ ਨਾ ਮੰਨੀ, ਕਿਉਂਕਿ ਗੱਡੀ ਤੋਂ ਕੌਣ ਪਛਾਣ ਸਕਦਾ ਨਾ, ਮੂੰਹ ਬੰਨੇ ਸੀ। ਤੇ ਮੁੜ ਕੇ ਨਾ ਆ ਵੇਖੋ, ਇੱਕ ਤੇ ਆਹ ਤੁਹਾਨੂੰ ਦਿਖਾਈ ਡਿੱਗੀ, ਇੱਕ ਹੁਣੇ ਆ ਕੇ ਫੇਰ ਡਿੱਗੀ ਜਾ ਵੇਖੋ ਡੋਰ ਡੋਰ ਪੈਣ ਦੀ। ਤੇ ਉਹ ਭਰਾ ਇੱਥੇ ਅੰਕਲ ਦੇ ਫਿਰ ਚੱਲੀ ਗਲੇ ਜੀ, ਉਹ ਪੂਰੀ ਐਸ ਰੋ ਗਈ ਆਈ ਗੁੱਡੀ ਤੋਂ। ਅੰਕਲ ਮੋਟਰਸਾਈਕਲ ਤੇ ਆਉਂਦੇ ਫੁੱਲ ਸਪੀਡ। ਭਰਾਵਾ ਮੈਂ ਕਿਹਾ, ਮੈਂ ਭਰਾ ਮੇਰੀ ਨਹੀਂ, ਪਤਾ ਲੱਗਿਆ ਮੈਨੂੰ ਗਾਲਾਂ ਕੱਢਣ ਡਿਆ ਪਿਆ, ਤੂੰ ਖਲੋਤਾ ਤੇਰੀ ਹੋਣੀ ਆ। ਮੈਂ ਭਰਾ ਮੇਰੀ ਮੁਰੀ ਨਹੀਂ। ਬਾਕੀ ਆਪਾਂ ਪੇਚੇ ਪੂਚੇ ਪਾਉਂਦੇ ਯਾਰ, ਉਹ ਛੱਤ ਤੇ ਹੋ ਗਈਆਂ ਗੁੱਡੀਆਂ ਗੱਡੀਆਂ ਹੁਣ, ਤੇ ਡਾਈਏ ਆਪਾਂ ਵੀ। ਬਾਕੀ ਯਾਰ ਮੇਨ ਗੱਲ ਇਹ ਹੈ ਕਿ ਇਸ ਵੇਲੇ ਮੇਰੇ ਕੋਲ ਕੋਈ ਵੀ ਨਹੀਂ ਹੈਗਾ ਨਾਲ ਜਿਹੜਾ ਮੇਰੀ ਵੀਡੀਓ ਬਣਾ ਸਕੇ, ਤੇ ਜਿਵੇਂ ਕਿ ਮੈਂ ਗੁੱਡੀਆਂ ਉਡਾਊਂਗਾ ਤਾਂ ਰਿਕਾਰਡ ਨਹੀਂ ਕਰ ਪਾਊਂਗਾ। ਪਰ ਪੇਚੇ ਪਾਉਣ ਲੱਗੇ ਅਸੀਂ, ਤੇ ਇੱਧਰ ਗੁਰੂ ਉੱਚਾ ਕਰੋ, ਕਿੱਡਾ ਵੱਡਾ ਗੁੱਡਾ ਉੱਡਣ ਲੱਗਾ ਏ।
ਕਾਲਾ ਜਿਹਾ ਬੜਾ ਵੱਡਾ ਗੁੱਡਾ ਹੀ ਹੈ। ਆਹ ਕਿਆ ਬਾਤ, ਕਿਆ ਬਾਤ ਹੈ, ਵੱਡਾ ਗੁੱਡਾ ਉਡਾਉਣ ਲੱਗਿਆ ਕੋਈ। ਮਤਲਬ ਮੇਨ ਮੇਨ ਤੁਹਾਨੂੰ ਮੈਂ ਦੱਸਾਂ, ਮਾਘੀ ਦਾ ਇਹੀ ਹੁੰਦਾ ਕਿ ਜਿੰਨੇ ਵੀ ਗੁੱਡੇ ਬਚੇ ਹੁੰਦੇ ਨਾ ਲੋਹੜੀ ਵਾਲੇ ਦਿਨ ਦੇ, ਸਾਰੇ ਅੱਜ ਉਡਾਉਣੇ ਹੁੰਦੇ ਆ। ਅਨਫੋਰਚੂਨੇਟਲੀ ਅਸੀਂ ਕੋਈ ਬਚਾ ਕੇ ਨਹੀਂ ਰੱਖਦੇ, ਅਸੀਂ ਉਡਾ ਕੇ ਮੁਕਾਉਂਦੇ ਹਾਂ। ਕੱਲ੍ਹ ਜਿਵੇਂ ਰਾਤ ਸ਼ਾਮ ਨੂੰ ਵੱਡੇ ਵੱਡੇ ਜਿੰਨੇ ਵੀ ਗੁੱਡੇ ਮੈਂ ਸਾਰੇ ਉਡਾ ਤੇ, ਹੁਣ ਜਿੰਨੇ ਆਉਣਗੇ ਉਹ ਸਾਰੇ ਉਡਾਊਂਗਾ। ਮੈਂ ਨਾ ਕੱਲ੍ਹ ਧੁੱਪ ਆਉਣੀ ਚਾਹੀਦੀ, ਕੱਲ੍ਹ ਆਈ ਨਹੀਂ ਆ। ਅੱਜ ਵੇਖੋ ਮੂੰਹ ਚੱਕਿਆ ਹੈ ਕਿੱਧਰ ਹੈ, ਆ ਗਿਆ ਸੂਰਜ। ਕੀ ਮਤਲਬ ਨਹੀਂ ਕੀ ਬਚੀਆਂ ਹੋਈਆਂ ਮੂੰਗਫਲੀ ਰੋੜੀਆਂ ਖਾਣ ਆਇਆ ਹੈ। ਕੱਲ੍ਹ ਆਇਆ ਨਾ ਤੇ ਕੀ ਤਰ੍ਹਾਂ ਜਾਂਦਾ, ਕੱਲ੍ਹ ਸਗੋਂ ਹੋਰ ਵਧੀਆ ਦਿਨ ਲੱਗਦਾ, ਹੋਰ ਵਧੀਆ ਗੁੱਡੇ ਉਡਾਉਂਦੇ। ਅਕਲ ਹੀ ਹੈ ਨਹੀਂ ਸੂਰਜ ਨੂੰ ਵੀ। ਬਾਕੀ ਹੁਣ ਮੈਂ ਉੱਡਣ ਦੀਆਂ ਹਲੇ ਬੜੀਆਂ, ਮੈਂ ਵੀ ਉਡਾਉਣ ਲੱਗਾ। ਫੇਰ ਰੈਸਟ ਲਿਆ ਸੀ ਥੋੜ੍ਹੀ ਦੇਰ, ਮੈਂ ਖਿਚੜੀ ਖੁਚੜੀ ਖਾ ਲਈ ਚੰਗੀ ਤਰ੍ਹਾਂ ਇੱਕ ਵਾਰੀ, ਤੇ ਖਿਚੜੀ ਖਾ ਕੇ ਕਿੰਨੀ ਬੜੀ ਹੋਰ, ਤੇ ਹੁਣ ਆਪਾਂ ਗੁੱਡੇ ਉਡਾਵਾਂਗੇ ਇੱਧਰ। ਲੋਕੀ ਕਿੱਡੇ ਕਿੱਡੇ ਗੁੱਡੇ ਥੱਲੇ ਡਿੱਗਦੇ ਨੇ, ਮੁੜ ਕੇ ਆਂਦੇ ਪਰਸ ਫੜ ਲੈਂਦਾ। ਫੜੇ ਨਾ ਤੇ ਕੀ ਕਰੇ, ਫੜੇ ਨਾ ਤੇ ਕੀ ਕਰੇ ਹੈਂ। ਤੇ ਯਾਰ ਧੁੱਪ ਭਾਵੇਂ ਹੈਗੀ ਆ, ਪਰ ਹੁਣ ਗੁੱਡੀਆਂ ਲੋਕਾਂ ਨੇ ਥੋੜ੍ਹੀ ਦੇਰ ਲਈ ਉਡਾਉਣੀ ਸ਼ਾਇਦ ਬੰਦ ਕੀਤੀਆਂ ਨੇ। ਸ਼ਾਮੀ ਸ਼ਾਇਦ ਦੁਬਾਰਾ ਉੱਡਣ, ਉਦੋਂ ਆਪਾਂ ਆ ਜਾਂਗੇ। ਤੇ ਹੁਣ ਆਪਾਂ ਬਹਿਣ ਲੱਗੇ ਆਰਾਮ ਨਾਲ, ਰੀਲਾਂ ਰੂਲਾਂ ਵੇਖਦੇ ਹਾਂ। ਤੇ ਯਾਰ ਅੱਜ ਆਪਾਂ ਕਾਫੀ ਗੁੱਡੀਆਂ ਉਡਾਈਆਂ, ਬਟ ਅੱਜ ਰਿਕਾਰਡ ਨਹੀਂ ਕਰ ਸਕਿਆ ਮੈਂ, ਉਹ ਗੱਲ ਵੱਖਰੀ ਆ। ਬਾਕੀ ਹੁਣ ਸਭ ਕੁਝ ਸ਼ਾਂਤ ਹੋ ਗਿਆ ਵਾ, ਸਾਰੇ ਜਣੇ ਛੱਡ ਗਏ, ਥੱਲੇ ਥੱਲੇ ਚਲੇ ਗਏ ਆ, ਸ਼ਾਮ ਵੀ ਹੋ ਗਈ ਆ, ਬਾਕੀ ਠੰਡ ਵੀ ਬੜੀ ਹੋ ਗਈ ਆ। ਤੇ ਘਰਦਿਆਂ ਨੇ ਮੈਂ ਤਿੰਨ ਚਾਰ ਖਜੂਰਾਂ ਖਾ ਲਈਆਂ, ਤੇ ਫਿਰ ਜਦੋਂ ਰਾਤੀ ਉਹਨਾਂ ਲਿਫਾਫਾ ਵੇਖਣਾ, ਉਹਨਾਂ ਨੂੰ ਪਤਾ ਲੱਗਣਾ ਪਾਰਸ ਤੇ ਬਹੁਤ ਵੱਡੇ ਘਪਲੇ ਕਰਦਾ ਹੈ। ਤੇ ਮੈਂ ਮੰਨਣਾ ਨਹੀਂ ਕਿ ਮੈਂ ਖਾਧੀਆਂ ਵਾ, ਇਹ ਤੇ ਹੱਡ ਤੈਨੂੰ ਪਤਾ ਹੀ ਹੈ, ਫਿਰ ਕੌਣ ਮੰਨਦਾ ਹੁੰਦਾ ਕਿ ਖਾਧੀਆਂ। ਤੇ ਮੈਂ ਹੁਣ ਜਾਣਾ ਥੱਲੇ, ਥੱਲੇ ਕੀ ਕਰਾਂ ਮੈਂ ਹੁਣ, ਕੋਈ ਕੰਮ ਕੁਮ ਬਚਿਆ ਤਾਂ ਹੈ ਨਹੀਂ, ਜਾ ਕੇ ਰਜਾਈ 'ਚ ਬਹਿੰਦੇ ਹਾਂ। ਬਾਕੀ ਚਲੋ ਯਾਰ ਆਹ ਵਾਲੇ Vlog ਦੀ ਐਂਡਿੰਗ ਮੈਂ ਨਾ ਅਗਲੇ ਦਿਨ ਕਰ ਰਿਹਾ, ਕਿਉਂਕਿ ਮੈਨੂੰ ਰਾਤੀ ਚੇਤਾ ਭੁੱਲ ਗਿਆ ਸੀ। ਤੇ ਬਾਏ ਬਾਏ ਸਾਰੇ ਜਣਿਆਂ ਨੂੰ, ਤੁਸੀਂ ਲਾਈਕ ਸਬਸਕ੍ਰਾਈਬ ਕਰ ਦਿਓ ਸਾਰਾ ਕੁਝ। ਬਾਕੀ ਇਸ ਵੇਲੇ ਮੈਂ ਜਾ ਰਿਹਾ ਆਪਣੇ ਕਾਲਜ, ਫਸਟ ਡੇ ਆ ਚੌਥੇ ਸਮੈਸਟਰ ਦਾ, ਤੇ ਵੇਖ ਲਿਓ ਆਹ ਵਾਲਾ Vlog ਵੀ ਕੱਲ੍ਹ, ਠੀਕ ਹੈ।